ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਖਾਲਸਾ, ਕਥਾਵਾਚਕ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਕੋਟਾਂ, ਪਾਤਸ਼ਾਹੀ ਛੇਵੀਂ, ਲੁਧਿਆਣਾ। ਇਹ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ, ਜੋ ਕਿ ਬਾਰਾਂ, ਤੇਰਾਂ ਔਰ ਚੌਦਾਂ ਅਗਸਤ ਉੱਨੀ ਸੌ ਤਰਵੰਜਾ ਉਸ ਦਿਨ ਪ੍ਰਗਟ ਹੋਇਆ ਤੇ ਉਸੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖਦਿਆਂ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਹਰ ਸਾਲ ਇਸ ਸਥਾਨ ਦੇ ਉੱਪਰ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ। ਉੱਨੀ ਸੌ ਤਰਵੰਜਾ ਦੇ ਵਿੱਚ ਇਹ ਜਿਹੜੀ ਜ਼ਮੀਨ ਸੀ ਸਤਿਕਾਰਯੋਗ ਸਰਦਾਰ ਕਿਰਪਾਲ ਸਿੰਘ ਹੋਰਾਂ ਦੀ ਸੀ। ਉਹਨਾਂ ਦਾ ਪੁੱਤਰ ਹਰਭਜਨ ਸਿੰਘ ਔਰ ਉਹਨਾਂ ਦਾ ਸੀਰੀ ਗੁਰਦੇਵ ਸਿੰਘ ਇੱਥੇ ਹਲ ਵਾਹ ਰਹੇ ਸੀ। ਹਲ ਵਾਹੁੰਦਿਆਂ ਜਿਹੜਾ ਹਲ ਦਾ ਫਾਲਾ ਸੀ ਬਾਰ-ਬਾਰ ਜ਼ਮੀਨ ਦੇ ਵਿੱਚ ਅਟਕਦਾ ਰਿਹਾ, ਕਿਸੇ ਭਾਰੀ ਚੀਜ਼ ਦੇ ਨਾਲ ਵੱਜਦਾ ਰਿਹਾ। ਤੇ ਜਦੋਂ ਸ਼ਾਮ ਪੈ ਗਈ, ਗੁਰਦੇਵ ਸਿੰਘ ਨੇ ਜਦੋਂ ਘਰ ਲਿਜਾ ਕੇ ਬਲਦ ਬੰਨ੍ਹਣੇ ਕੀਤੇ ਤੇ ਬਲਦ ਬਿਮਾਰ ਹੋ ਗਏ। ਮਨ ਵਿੱਚ ਵਹਿਮ ਆ ਗਿਆ ਵੀ ਪਤਾ ਨਹੀਂ ਕੀ ਭਾਣੇ ਵਰਤ ਗਏ। ਅਗਲੇ ਦਿਨ ਵੀ ਜਦੋਂ ਇਸੇ ਤਰ੍ਹਾਂ ਇੱਥੇ ਗੁਰਦੇਵ ਸਿੰਘ ਹੋਰੀ ਔਰ ਉਹਨਾਂ ਦੇ ਨਾਲ ਦੇ ਸਾਥੀ ਸਰਦਾਰ ਹਰਭਜਨ ਸਿੰਘ ਉਹ ਖੇਤੀਬਾੜੀ ਦੇ ਲਈ ਪਹੁੰਚੇ ਪਾਣੀ ਦੇਣ ਦੇ ਲਈ, ਤੇ ਆਕਾਸ਼ ਦੇ ਵਿੱਚੋਂ ਆਵਾਜ਼ਾਂ ਆਈਆਂ ਵੀ ਭਾਈ ਇਹ ਸਾਡਾ ਸਥਾਨ ਹੈ, ਇਹਨੂੰ ਪ੍ਰਗਟ ਕਰੋ। ਉਹਨਾਂ ਨੇ ਜਾ ਕੇ ਆਪਣੇ ਬਜ਼ੁਰਗਾਂ ਦੇ ਨਾਲ, ਸਰਦਾਰ ਕਿਰਪਾਲ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਵੀ ਬਾਪੂ ਜੀ ਇੱਦਾਂ ਦੀਆਂ ਆਵਾਜ਼ਾਂ ਆਈਆਂ ਨੇ। ਬਾਪੂ ਸਰਦਾਰ ਕਿਰਪਾਲ ਸਿੰਘ ਹੋਰਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਸੀ ਵੀ ਇੱਥੇ ਜਿਹੜੀ ਸਰਾਏ ਲਸ਼ਕਰੀ ਬਣੀ ਹੋਈ ਹੈ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵੀ ਇੱਥੇ ਸਥਾਨ ਨੇੜੇ ਹੀ ਹੋਣਾ ਚਾਹੀਦਾ। ਉਹਨਾਂ ਇਲਾਕੇ ਦੀਆਂ ਸੰਗਤਾਂ ਲਈਆਂ ਤੇ ਚੌਦਾਂ ਅਗਸਤ ਉੱਨੀ ਸੌ ਤਰਵੰਜਾ ਨੂੰ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਇਸ ਪਾਵਨ ਸਥਾਨ ਨੂੰ ਪ੍ਰਗਟ ਕੀਤਾ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਸਾਰੀਆਂ ਸੰਗਤਾਂ ਮਿਲ ਕੇ ਇਸ ਸਥਾਨ ਦੇ ਉੱਪਰ ਭਾਰੀ ਜੋੜ ਮੇਲ ਸਜਾਉਂਦੀਆਂ ਨੇ ਤੇ ਸਮੁੱਚੀਆਂ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚਦੀਆਂ ਨੇ। ਕੱਲ੍ਹ ਨੂੰ ਬਾਰਾਂ ਤਰੀਕ, ਬਾਰਾਂ ਅਗਸਤ ਵਾਲੇ ਦਿਨ ਜਿਹੜੇ ਨੇ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ ਔਰ ਨਾਲ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਵਿਸ਼ੇਸ਼ ਰੂਪ ਦੇ ਵਿੱਚ ਕਰਵਾਏ ਜਾਂਦੇ ਨੇ। ਹਲਕੇ ਦੇ ਮੈਂਬਰ ਜਥੇਦਾਰ ਦਵਿੰਦਰ ਸਿੰਘ ਜੀ ਖੱਟੜਾ, ਉਹਨਾਂ ਦੇ ਬੇਟੇ ਨੇ ਸਰਦਾਰ ਨਵਤੇਜ ਸਿੰਘ ਖੱਟੜਾ, ਧਰਮ ਪ੍ਰਚਾਰ ਨੂੰ ਲੈ ਕੇ ਬਹੁਤ ਤਤਪਰ ਰਹਿੰਦੇ ਨੇ। ਖਾਸ ਕਰਕੇ ਬੱਚਿਆਂ ਦੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਸਹਿਯੋਗ, ਬੇਅੰਤ ਸੇਵਾਵਾਂ ਕਰਦੇ ਨੇ। ਇਸ ਸਾਲ ਜੋ ਸਾਲਾਨਾ ਜੋੜ ਮੇਲੇ ਦੇ ਵਿੱਚ ਸਭ ਤੋਂ ਖਾਸ ਹੈ, ਜੋ ਸਤਿਗੁਰੂ ਜੀ ਦੇ ਪਾਵਨ ਅਸਥਾਨ ਨੇ, ਉਹਨਾਂ ਅਸਥਾਨਾਂ ਦੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈ, ਸਜਾਵਟ ਕੀਤੀ ਗਈ ਹੈ, ਉਹ ਵਿਸ਼ੇਸ਼ ਰੂਪ ਦੇ ਵਿੱਚ ਖਿੱਚ ਦਾ ਕੇਂਦਰ ਹੈ। ਅੰਬਾਲੇ ਦੀ ਧਰਤੀ ਤੋਂ ਗੁਰਦੁਆਰਾ ਪੰਜੋਖਰਾ ਸਾਹਿਬ ਤੋਂ ਸਾਡੇ ਸਹਿਯੋਗੀ ਵੀਰ ਨੇ, ਉਹਨਾਂ ਨੇ ਉੱਥੋਂ ਪਹੁੰਚ ਕਰਕੇ ਉਹ ਸਾਰੀ ਸਜਾਵਟ ਮਹਾਰਾਜ ਦੇ ਸੋਹਣੇ ਜਿੱਥੇ ਪ੍ਰਕਾਸ਼ ਸਥਾਨ ਨੇ, ਥੜਾ ਸਾਹਿਬ ਥੱਲੇ ਮੰਜੀ ਸਾਹਿਬ ਦਾ ਸਥਾਨ, ਬੜੀ ਸੋਹਣੀ ਸਜਾਵਟ, ਜੋ ਕਿ ਇੱਦਾਂ ਦੀ ਸਜਾਵਟ ਇਸ ਸਥਾਨ ਦੇ ਉੱਪਰ ਪਹਿਲੀ ਵਾਰੀ ਹੋਈ ਹੈ। ਔਰ ਦੂਸਰਾ ਇਸ ਵਾਰ ਜੋ ਪਹਿਲੀ ਵਾਰ ਖਾਸ ਹੋ ਰਿਹਾ ਹੈ, ਤੇਰਾਂ ਔਰ ਚੌਦਾਂ ਤਰੀਕ ਨੂੰ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਇਸ ਸਥਾਨ ਦੇ ਉੱਪਰ ਪਹੁੰਚਣਗੀਆਂ। ਤੇਰਾਂ ਤਰੀਕ ਨੂੰ ਜਿਹੜੀ ਪ੍ਰਭਾਤ ਫੇਰੀ ਹੈ, ਉਹ ਬਰਮਾਲੀਪੁਰ, ਕੋਟ ਪਨੇਚ, ਕੋਟ ਸ਼ੇਖੋਂ ਪਿੰਡ ਦੀਆਂ ਸੰਗਤਾਂ ਲੈ ਕੇ ਪਹੁੰਚਣਗੀਆਂ। ਚੌਦਾਂ ਤਰੀਕ ਨੂੰ ਬੀਜੇ ਤੋਂ, ਮੰਡਿਆਲੇ ਤੋਂ ਇਹਨਾਂ ਇਲਾਕੇ ਦੀਆਂ ਸੰਗਤਾਂ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਸ਼ਬਦ ਕੀਰਤਨ ਕਰਦੀਆਂ ਹੋਈਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਪਹੁੰਚ ਕੇ ਅਰਦਾਸ ਕਰਨਗੀਆਂ। ਤੇ ਤੇਰਾਂ ਔਰ ਚੌਦਾਂ ਤਰੀਕ ਦੇ ਜਿਹੜੇ ਦੀਵਾਨ ਨੇ, ਜਿਨ੍ਹਾਂ ਵਿੱਚ ਪੰਥ ਦੀਆਂ ਮਾਇਨਾਜ਼ ਸ਼ਖਸੀਅਤਾਂ, ਰਾਗੀ, ਢਾਡੀ, ਕਥਾਵਾਚਕ, ਪ੍ਰਚਾਰਕ ਸਹਿਬਾਨ ਪਹੁੰਚ ਰਹੇ ਨੇ, ਜੋ ਸੰਗਤਾਂ ਨੂੰ ਗੁਰੂ ਕਾ ਜਸ ਸਰਵਣ ਕਰਾਉਣਗੇ, ਗੁਰੂ ਕੇ ਲੰਗਰ ਅਤੁੱਟ ਵਰਤਣੇ ਨੇ। ਸੋ ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਪਾਵਨ ਅਸਥਾਨ, ਜਿਸ ਸਥਾਨ ਦੇ ਉੱਪਰ ਸਤਿਗੁਰੂ ਜੀ ਨੇ ਬੇਅੰਤ ਬੇਅੰਤ ਬਖਸ਼ਿਸ਼ਾਂ ਕੀਤੀਆਂ, ਬੇਅੰਤ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਇਸ ਸਥਾਨ ਤੇ ਪਹੁੰਚਦੇ ਨੇ। ਕੋਈ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਸੰਸਾਰਕ ਦਾਤਾਂ ਦੀ ਮੰਗ ਕਰਦਾ, ਕੋਈ ਪੁੱਤਰ ਦੀ ਮੰਗ ਕਰਦਾ, ਕੋਈ ਜ਼ਮੀਨ ਜਾਇਦਾਦ ਸੁੱਖ ਸ਼ੋਹਰਤ ਦੀ ਮੰਗ ਕਰਦਾ, ਕੋਈ ਨਾਮ ਦੀ ਮੰਗ ਕਰਦਾ। ਸਤਿਗੁਰੂ ਸਾਰਿਆਂ ਦੀਆਂ ਝੋਲੀਆਂ ਬਖਸ਼ਿਸ਼ਾਂ ਦੇ ਨਾਲ ਭਰਪੂਰ ਕਰਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ, ਗੁਰੂ ਜਸ ਸਰਵਣ ਕਰਕੇ, ਸੰਗਤ ਕਰਕੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।